ਕੀ ਤੁਹਾਨੂੰ ਕਦੇ ਮਹਿਸੂਸ ਹੋਇਆ ਹੈ ਕਿ ਦਿਨ ਭਰ ਦੀ ਭੱਜ ਦੌੜ ਅਤੇ ਥਕਾਨ ਤੋਂ ਬਾਅਦ ਜਦੋਂ ਤੁਸੀਂ ਰਾਤ ਨੂੰ ਸੌਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਹਾਡਾ ਸਰੀਰ ਤਾਂ ਮੰਜੇ ਤੇ ਲੇਟ ਜਾਂਦਾ ਹੈ, ਪਰ ਤੁਹਾਡਾ ਦਿਮਾਗ ਅਜੇ ਵੀ ਦੌੜ ਰਿਹਾ ਹੁੰਦਾ ਹੈ? ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਵਿਚਾਰਾਂ ਦਾ ਹੜ੍ਹ ਰੁਕਦਾ ਨਹੀਂ। ਅਸਲ ਵਿੱਚ ਮਨੁੱਖ ਦੀ ਸਾਰੀ ਭੱਜ ਦੌੜ ਸਿਰਫ ਇੱਕ ਚੀਜ਼ ਲਈ ਹੈ, ਵਿਸ਼ਰਾਮ, ਯਾਨੀ ਸਕੂਨ ਲਈ। ਪਰ ਕੀ ਸਰੀਰਕ ਨੀਂਦ ਹੀ ਅਸਲੀ ਵਿਸ਼ਰਾਮ ਹੈ? ਅਧਿਆਤਮਕ ਵਿਗਿਆਨ ਕਹਿੰਦਾ ਹੈ ਕਿ ਨੀਂਦ ਤੋਂ ਵੀ ਉੱਪਰ ਇੱਕ ਅਵਸਥਾ ਹੈ, ਜਿਸ ਨੂੰ ਸਮਾਧੀ ਕਿਹਾ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਸਮਾਧੀ ਕੋਈ ਕਰਾਮਾਤ ਨਹੀਂ, ਬਲਕਿ ਮਨ ਦੇ ਪੂਰਨ ਟਿਕਾਊ ਦਾ ਨਾਮ ਹੈ, ਜੋ ਸਾਨੂੰ ਕੱਲ੍ਹ ਨਾਲੋਂ ਬਿਹਤਰ ਇਨਸਾਨ ਬਣਾ ਸਕਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਕੱਲ੍ਹ ਨਾਲੋਂ ਬਿਹਤਰ ਵਿੱਚ। ਅਸੀਂ ਪਿਛਲੀ ਵੀਡੀਓ ਵਿੱਚ ਜਪ ਬਾਰੇ ਗੱਲ ਕੀਤੀ ਸੀ। ਅੱਜ ਅਸੀਂ ਉਸ ਮੰਜ਼ਿਲ ਦੀ ਗੱਲ ਕਰਾਂਗੇ ਜਿੱਥੇ ਜਪ ਸਾਨੂੰ ਲੈ ਕੇ ਜਾਂਦਾ ਹੈ, ਉਹ ਹੈ ਸਮਾਧੀ। ਸਰੋਤਾਂ ਅਨੁਸਾਰ ਜਿਵੇਂ ਸਰੀਰ ਦਾ ਪੂਰਨ ਵਿਸ਼ਰਾਮ ਨੀਂਦ ਹੈ, ਉਵੇਂ ਮਨ ਦਾ ਪੂਰਨ ਵਿਸ਼ਰਾਮ ਸਮਾਧੀ ਹੈ। ਆਓ ਜਾਣੀਏ ਕਿ ਸਮਾਧੀ ਤੱਕ ਪਹੁੰਚਣ ਦਾ ਰਸਤਾ ਕੀ ਹੈ ਅਤੇ ਇਹ ਸਾਡੇ ਜੀਵਨ ਨੂੰ ਕਿਵੇਂ ਬਦਲਦੀ ਹੈ। ਭਾਗ ਇੱਕ, ਇੰਦਰੀਆਂ ਦਾ ਸੰਜਮ। ਸਮਾਧੀ ਦੀ ਮੰਜ਼ਿਲ ਤੱਕ ਪਹੁੰਚਣ ਲਈ ਸਭ ਤੋਂ ਪਹਿਲਾ ਕਦਮ ਹੈ ਜਤ, ਯਾਨੀ ਇੰਦਰੀਆਂ ਦਾ ਸੰਜਮ। ਸਾਡੀਆਂ ਪੰਜ ਗਿਆਨ ਇੰਦਰੀਆਂ, ਅੱਖਾਂ, ਕੰਨ, ਨੱਕ, ਜੀਭ ਅਤੇ ਚਮੜੀ ਸਾਡੇ ਮਨ ਦੇ ਦਰਵਾਜ਼ੇ ਹਨ। ਜੇ ਅਸੀਂ ਇਹਨਾਂ ਨੂੰ ਸ਼ੁੱਧ ਆਹਾਰ ਨਹੀਂ ਦਿੰਦੇ, ਤਾਂ ਮਨ ਕਦੇ ਸ਼ਾਂਤ ਨਹੀਂ ਹੋ ਸਕਦਾ। ਜੇ ਅੱਖਾਂ ਗਲਤ ਦੇਖਣਗੀਆਂ ਜਾਂ ਕੰਨ ਨਿੰਦਿਆ ਸੁਣਨਗੇ, ਤਾਂ ਮਨ ਵਿੱਚ ਵਿਚਾਰਾਂ ਦਾ ਵੇਗ ਇੰਨਾ ਤੇਜ਼ ਹੋਵੇਗਾ ਕਿ ਸਮਾਧੀ ਲੱਗਣੀ ਅਸੰਭਵ ਹੋ ਜਾਵੇਗੀ। ਇਸ ਲਈ ਮਨ ਨੂੰ ਇਕਾਗਰ ਕਰਨ ਲਈ ਇੰਦਰੀਆਂ ਤੇ ਕਾਬੂ ਪਾਉਣਾ ਪਹਿਲੀ ਸ਼ਰਤ ਹੈ। ਭਾਗ ਦੋ, ਚੌਥਾ ਪਦ। ਸਾਡਾ ਜੀਵਨ ਅਕਸਰ ਤਿੰਨ ਗੁਣਾਂ ਵਿੱਚ ਉਲਝਿਆ ਰਹਿੰਦਾ ਹੈ: ਤਮੋਗੁਣ, ਰਜੋਗੁਣ ਅਤੇ ਸਤੋਗੁਣ। ਸਮਾਧੀ ਤੱਕ ਪਹੁੰਚਣ ਲਈ ਮਨੁੱਖ ਨੂੰ ਪਹਿਲਾਂ ਆਲਸ ਨੂੰ ਤਿਆਗਣਾ ਪੈਂਦਾ ਹੈ ਅਤੇ ਫਿਰ ਆਪਣੀਆਂ ਬੇਅੰਤ ਇੱਛਾਵਾਂ ਨੂੰ ਸ਼ਾਂਤ ਕਰਕੇ ਸਤੋਗੁਣ ਯਾਨੀ ਸੰਤੁਲਨ ਵਿੱਚ ਆਉਣਾ ਪੈਂਦਾ ਹੈ। ਪਰ ਅਸਲੀ ਸਮਾਧੀ ਉਦੋਂ ਫਲਿਤ ਹੁੰਦੀ ਹੈ ਜਦੋਂ ਅਸੀਂ ਇਹਨਾਂ ਤਿੰਨਾਂ ਤੋਂ ਉੱਪਰ ਉੱਠ ਕੇ ਚੌਥੇ ਪਦ ਵਿੱਚ ਪ੍ਰਵੇਸ਼ ਕਰਦੇ ਹਾਂ। ਇਸ ਅਵਸਥਾ ਵਿੱਚ ਪਹੁੰਚ ਕੇ ਮਨੁੱਖ ਅਡੋਲ ਹੋ ਜਾਂਦਾ ਹੈ। ਫਿਰ ਉਸ ਨੂੰ ਨਾ ਤਾਂ ਸੁੱਖ ਵਿੱਚ ਬਹੁਤੀ ਖੁਸ਼ੀ ਹੁੰਦੀ ਹੈ ਤੇ ਨਾ ਹੀ ਦੁੱਖ ਵਿੱਚ ਉਹ ਰੋਂਦਾ ਹੈ। ਜੇ ਕੋਈ ਉਸ ਦੀ ਬਹੁਤ ਤਾਰੀਫ ਕਰੇ ਤਾਂ ਉਸ ਨੂੰ ਹੰਕਾਰ ਨਹੀਂ ਆਉਂਦਾ ਅਤੇ ਜੇ ਕੋਈ ਨਿੰਦਿਆ ਕਰੇ ਤਾਂ ਉਸ ਨੂੰ ਗੁੱਸਾ ਨਹੀਂ ਆਉਂਦਾ, ਕਿਉਂਕਿ ਉਸ ਨੂੰ ਇਹ ਗਿਆਨ ਹੋ ਜਾਂਦਾ ਹੈ ਕਿ ਉਸਤਤੀ, ਨਿੰਦਿਆ, ਸੁੱਖ ਅਤੇ ਦੁੱਖ ਇਹ ਸਭ ਸਿਰਫ ਇੱਕ ਮਾਇਆ ਜਾਲ ਹੈ। ਭਾਗ ਤਿੰਨ, ਜਪ। ਸਮਾਧੀ ਤੱਕ ਪਹੁੰਚਣ ਦਾ ਅਗਲਾ ਮੁੱਖ ਸਾਧਨ ਹੈ ਜਪ। ਜਦੋਂ ਅਸੀਂ ਕਿਸੇ ਇੱਕ ਨਾਮ ਜਾਂ ਧੁਨ ਨੂੰ ਵਾਰ-ਵਾਰ ਅਲਾਪਦੇ ਹਾਂ, ਤਾਂ ਉਹ ਸਾਡੇ ਅੰਦਰੂਨੀ ਸੰਸਕਾਰਾਂ ਨੂੰ ਸ਼ੁੱਧ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਇੱਥੇ ਇੱਕ ਗਹਿਰਾ ਨੁਕਤਾ ਹੈ, ਸ਼ਬਦ ਸੁਰਤ ਦਾ ਮੇਲ। ਜਿਹੜਾ ਨਾਮ ਰਸਨਾ ਜਪ ਰਹੀ ਹੈ, ਸੁਰਤ ਉਸ ਨੂੰ ਕੰਨਾਂ ਰਾਹੀਂ ਧਿਆਨ ਨਾਲ ਸੁਣੇ। ਜਦੋਂ ਸ਼ਬਦ ਅਤੇ ਸੁਰਤ ਇੱਕ ਹੋ ਜਾਂਦੇ ਹਨ, ਤਾਂ ਮਨ ਦੇ ਫੁਰਨੇ ਹੌਲੀ-ਹੌਲੀ ਰੁਕਣੇ ਸ਼ੁਰੂ ਹੋ ਜਾਂਦੇ ਹਨ। ਇਹੀ ਉਹ ਬੁਨਿਆਦ ਹੈ ਜਿਸ ਤੇ ਸਮਾਧੀ ਦੀ ਇਮਾਰਤ ਖੜ੍ਹੀ ਹੁੰਦੀ ਹੈ।
ਭਾਗ ਚਾਰ, ਫੁਰਨਿਆਂ ਦਾ ਖਤਮ ਹੋਣਾ। ਅਸੀਂ ਅਕਸਰ ਸਰੀਰਕ ਮੌਤ ਤੋਂ ਡਰਦੇ ਹਾਂ, ਪਰ ਅਸਲ ਵਿੱਚ ਭਿਆਨਕ ਮੌਤ ਉਹ ਹੈ ਜੋ ਸਾਨੂੰ ਵਾਰ-ਵਾਰ ਜਨਮਾਂ ਦੇ ਘੇਰੇ ਵਿੱਚ ਪਾਉਂਦੀ ਹੈ। ਜਦੋਂ ਮਨੁੱਖ ਦੇ ਸੁਆਂਸਾਂ ਦੀ ਡੋਰੀ ਟੁੱਟਦੀ ਹੈ, ਜੇ ਉਸ ਵੇਲੇ ਉਸ ਦੇ ਫੁਰਨਿਆਂ ਦੀ, ਵਿਚਾਰਾਂ ਦੀ ਡੋਰੀ ਨਾ ਟੁੱਟੀ ਹੋਵੇ, ਤਾਂ ਉਸ ਦਾ ਸਫ਼ਰ ਖਤਮ ਨਹੀਂ ਹੁੰਦਾ। ਜੇ ਅੰਤਿਮ ਸਮੇਂ ਮਨ ਮਾਇਆ, ਧਨ ਦੌਲਤ, ਮੋਹ ਜਾਂ ਪਰਿਵਾਰ ਦੇ ਫੁਰਨਿਆਂ ਵਿੱਚ ਫਸਿਆ ਹੋਵੇ, ਤਾਂ ਉਹ ਫੁਰਨੇ ਹੀ ਇੱਕ ਨਵੇਂ ਜਨਮ ਦਾ ਬੀਜ ਬਣ ਜਾਂਦੇ ਹਨ। ਪਰ ਸਮਾਧੀ ਸਾਨੂੰ ਜਿਉਂਦੇ ਜੀ ਮਰਨਾ ਸਿਖਾਉਂਦੀ ਹੈ। ਜਦੋਂ ਮਨੁੱਖ ਪ੍ਰਭੂ ਚਿੰਤਨ ਵਿੱਚ ਜੁੜਦਾ ਹੈ, ਤਾਂ ਉਹ ਆਪਣੇ ਅੰਦਰ ਉੱਠ ਰਹੇ ਹਰ ਫੁਰਨੇ ਦਾ ਦਰਸ਼ਕ ਬਣ ਜਾਂਦਾ ਹੈ। ਉਹ ਦੇਖਦਾ ਹੈ ਕਿ ਵਿਚਾਰ ਆ ਰਹੇ ਹਨ ਅਤੇ ਜਾ ਰਹੇ ਹਨ, ਪਰ ਉਹ ਇਹਨਾਂ ਨਾਲ ਵਹਿੰਦਾ ਨਹੀਂ। ਹੌਲੀ-ਹੌਲੀ ਇਹ ਫੁਰਨੇ ਸ਼ਾਂਤ ਹੋਣ ਲੱਗਦੇ ਹਨ ਅਤੇ ਇੱਕ ਅਜਿਹੀ ਘੜੀ ਆਉਂਦੀ ਹੈ ਜਦੋਂ ਮਨ ਪੂਰੀ ਤਰ੍ਹਾਂ ਖਾਲੀ ਹੋ ਜਾਂਦਾ ਹੈ। ਇਸੇ ਖਾਲੀਪਨ ਨੂੰ ਹੀ ਜੀਵਨ ਮੁਕਤੀ ਕਿਹਾ ਜਾਂਦਾ ਹੈ। ਜਿਸ ਨੇ ਜਿਉਂਦੇ ਜੀ ਆਪਣੇ ਫੁਰਨਿਆਂ ਨੂੰ ਸ਼ਾਂਤ ਕਰ ਲਿਆ, ਉਸ ਲਈ ਮੌਤ ਕੋਈ ਡਰਾਉਣੀ ਚੀਜ਼ ਨਹੀਂ ਰਹਿ ਜਾਂਦੀ। ਸਮਾਧੀ ਸਾਨੂੰ ਇਹੋ ਸੁਨੇਹਾ ਦਿੰਦੀ ਹੈ ਕਿ ਜੇ ਰੱਬ ਨੂੰ ਮਿਲਣਾ ਹੈ ਤਾਂ ਸਰੀਰ ਦੇ ਮਰਨ ਦਾ ਇੰਤਜ਼ਾਰ ਨਾ ਕਰੋ, ਬਲਕਿ ਆਪਣੇ ਮਨ ਨੂੰ ਅੱਜ ਹੀ ਫੁਰਨਿਆਂ ਤੋਂ ਮੁਕਤ ਕਰ ਲਵੋ। ਭਾਗ ਪੰਜ, ਸਮਾਧੀ ਦਾ ਅਨੁਭਵ। ਜਦੋਂ ਮਨ ਪੂਰੀ ਤਰ੍ਹਾਂ ਸ਼ਾਂਤ ਹੋ ਜਾਂਦਾ ਹੈ ਤਾਂ ਕੀ ਹੁੰਦਾ ਹੈ? ਇੱਕ ਅਕਥ ਵਿਸਮਾਦ ਪੈਦਾ ਹੁੰਦਾ ਹੈ। ਇਹ ਅਜਿਹੀ ਅਵਸਥਾ ਹੈ ਜਿਵੇਂ ਕੋਈ ਗੂੰਗਾ ਗੁੜ ਖਾ ਕੇ ਉਸ ਦਾ ਸਵਾਦ ਬਿਆਨ ਨਹੀਂ ਕਰ ਸਕਦਾ, ਬਲਕਿ ਸਿਰਫ ਮੁਸਕਰਾ ਸਕਦਾ ਹੈ। ਸਮਾਧੀ ਵਿੱਚ ਮਨੁੱਖ ਨੂੰ ਉਹ ਤਾਜ਼ਗੀ ਮਿਲਦੀ ਹੈ ਜੋ ਹਜ਼ਾਰਾਂ ਸਾਲਾਂ ਦੀ ਮਾਨਸਿਕ ਥਕਾਨ ਨੂੰ ਮਿਟਾ ਦਿੰਦੀ ਹੈ। ਸਮਾਧੀ ਕਿਸੇ ਕਬਰ ਵਿੱਚ ਜਾਣ ਦਾ ਨਾਮ ਨਹੀਂ, ਬਲਕਿ ਜਿਉਂਦੇ ਜੀ ਆਪਣੇ ਅੰਦਰ ਉਸ ਸ਼ਾਂਤੀ ਨੂੰ ਲੱਭਣ ਦਾ ਨਾਮ ਹੈ। ਜਦੋਂ ਸਾਡਾ ਮਨ ਸ਼ਾਂਤ ਹੋਵੇਗਾ, ਸਾਡੇ ਫੁਰਨੇ ਮਰ ਜਾਣਗੇ। ਇੱਥੇ ਮਨੁੱਖ ਰੱਬ ਤੋਂ ਕੁਝ ਮੰਗਦਾ ਨਹੀਂ, ਬਲਕਿ ਰੱਬ ਵਰਗਾ ਹੀ ਹੋ ਜਾਂਦਾ ਹੈ। ਭਾਗ ਛੇ, ਅਰਦਾਸ ਅਤੇ ਸਮਰਪਣ। ਪਰ ਯਾਦ ਰੱਖੋ, ਸਮਾਧੀ ਸਿਰਫ ਮਿਹਨਤ ਨਾਲ ਨਹੀਂ ਮਿਲਦੀ। ਅਸੀਂ ਜਤ ਰੱਖ ਸਕਦੇ ਹਾਂ, ਜਪ ਕਰ ਸਕਦੇ ਹਾਂ, ਪਰ ਅੰਤਿਮ ਬਖਸ਼ਿਸ਼ ਪਰਮਾਤਮਾ ਦੇ ਹੱਥ ਹੈ। ਇਸ ਲਈ ਨਾਮ ਅਭਿਆਸ ਦੇ ਨਾਲ-ਨਾਲ ਅਰਦਾਸ ਅਤੇ ਪੂਰਨ ਸਮਰਪਣ ਜ਼ਰੂਰੀ ਹੈ। ਜਦੋਂ ਅਸੀਂ ਨਿਮਰਤਾ ਵਿੱਚ ਆ ਕੇ ਕਹਿੰਦੇ ਹਾਂ, ਹੇ ਪ੍ਰਭੂ, ਮੈਂ ਆਪਣੀ ਕੋਸ਼ਿਸ਼ ਕਰ ਲਈ, ਹੁਣ ਤੂੰ ਮੇਰੇ ਮਨ ਨੂੰ ਟਿਕਾ ਬਖਸ਼, ਤਾਂ ਉਹ ਰਹਿਮਤ ਹੁੰਦੀ ਹੈ ਅਤੇ ਮਨ ਸਹਿਜੇ ਹੀ ਸਮਾਧੀ ਵਿੱਚ ਲੀਨ ਹੋ ਜਾਂਦਾ ਹੈ। ਪਰ ਉਹ ਕਿਹੜੀ ਅਰਦਾਸ ਹੈ ਜੋ ਪਰਮਾਤਮਾ ਦੇ ਦਰ ਤੇ ਕਬੂਲ ਹੁੰਦੀ ਹੈ? ਅਰਦਾਸ ਕਰਨ ਦਾ ਸਹੀ ਤਰੀਕਾ ਕੀ ਹੈ? ਇਹ ਜਾਣਨ ਲਈ ਸਾਡੀ ਅਗਲੀ ਵੀਡੀਓ ਜ਼ਰੂਰ ਦੇਖਿਓ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ KalNaloBehtar ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।